ਦੋ ਸਥਾਨ ਲੱਭਣੇ ਔਖੇ ਸੀ, ਇੱਕ ਰਕਾਬਗੰਜ ਸਾਹਿਬ ਤੇ ਇੱਕ ਸੀਸਗੰਜ ਸਾਹਿਬ। ਉਹਦਾ ਕਾਰਨ ਸੀ ਵੀ ਜਿਹੜਾ ਸਾਨੂੰ ਸਹੀ ਜਗ੍ਹਾ ਦੀ ਨਿਸ਼ਾਨਦੇਹੀ ਕਰਾ ਦੇਵੇ, ਉਹਨੂੰ ਪੰਥ ਖਾਲਸਾ ਨਾਮ ਦੇਵੇਗਾ। ਖੜਾ ਹੋ ਗਿਆ ਭਈ ਅਸੀਂ ਇਹ ਸਥਾਨ ਨਹੀਂ ਦੇਣੇ। ਸਿੰਘ ਸਾਹਿਬ ਨੇ ਬਾਦਸ਼ਾਹ ਨੂੰ ਚਿੱਠੀ ਲਿਖੀ ਵੀ ਜਿਹੜਾ ਸਾਡੇ ਅੱਗੇ ਤੂੰ ਤੜਿੱਕ ਕਰੇਗਾ, ਸੋਧਾ ਲਾਉਣ ਲੱਗਿਆ ਅਸੀਂ ਮਿੰਟ ਨਹੀਂ ਲਾਉਣਾ। ਜਦੋਂ ਖਾਲਸਾ ਇੱਥੇ ਆਉਂਦਾ ਰਿਹਾ, ਉਦੋਂ ਦਿੱਲੀ ਵਾਲਿਆਂ ਨੂੰ ਪਤਾ ਸੀ ਵੀ ਇਹ ਲੁਟੇਰੇ ਨਹੀਂਗੇ। ਜਿਹੜਾ ਸੀਸਗੰਜ ਸਾਹਿਬ ਹੈ ਨਾ, ਇੱਥੇ ਮਸੀਤ ਸੀ ਤੇ ਉਹ ਅਗਲੇ ਵੀ ਆ ਗਏ। ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿੰਦਾ। ਬੋਲੇ ਰੰਗ ਰੱਤੇ ਤੇ ਬੋਲਿਆ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰਾਂ ਨੇ ਆਣ ਕੇ ਦਿੱਲੀ ਕਈ ਵਾਰੀ ਜਿੱਤੀ ਹੈ ਤੇ ਕਈ ਵਾਰੀ ਵਾਪਸ ਕੀਤੀ ਹੈ। ਇੱਕ ਬਚਨ ਮੈਂ ਤੁਹਾਨੂੰ ਨਿਵੇਕਲਾ ਜਿਹਾ ਸੁਣਾਉਣਾ ਵੀ ਸਿੰਘ ਸਾਹਿਬ ਬਾਬਾ ਬਘੇਲ ਸਿੰਘ ਸਾਹਿਬ ਇੱਥੇ ਡਟੇ। ਇੱਥੇ ਦਿੱਲੀ ਵਿੱਚ ਸੱਤ ਗੁਰਦੁਆਰੇ ਸਾਹਿਬ ਉਹਨਾਂ ਸਜਾਏ, ਜਿਨ੍ਹਾਂ ਵਿੱਚੋਂ ਪੰਜ ਤੇ ਬੜੇ ਆਰਾਮ ਨਾਲ ਹੀ ਸਮਝ ਆ ਗਏ ਵੀ ਬੰਗਲਾ ਸਾਹਿਬ ਉਹ ਰਾਜਾ ਜੈ ਸਿੰਘ ਦਾ ਘਰ ਸੀ, ਸੌਖਾ ਲੱਭ ਗਿਆ। ਮਜਨੂੰ ਦਾ ਟਿੱਲਾ ਸਥਾਨ ਸੀ, ਉਹ ਵੀ ਲੱਭ ਗਿਆ। ਦੋ ਸਥਾਨ ਲੱਭਣੇ ਔਖੇ ਸੀ, ਇੱਕ ਰਕਾਬਗੰਜ ਸਾਹਿਬ ਤੇ ਇੱਕ ਸੀਸਗੰਜ ਸਾਹਿਬ। ਉਹਦਾ ਕਾਰਨ ਸੀ ਕਿਉਂਕਿ ਉੱਥੇ ਉਸ ਸਮੇਂ ਮਸੀਤ ਬਣ ਗਈ ਹੋਈ ਸੀ ਤੇ ਜਿਹੜੀ ਮਸੀਤ ਬਣ ਗਈ ਸੀ ਉਹਨੂੰ ਢਾਇਆ ਨਹੀਂ ਜਾ ਸਕਦਾ। ਤੇ ਬਾਬਾ ਜੀ ਬਾਬਾ ਬਘੇਲ ਸਿੰਘ ਸਾਹਿਬ ਨੇ ਫਿਰ ਇੱਕ ਐਲਾਨ ਕੀਤਾ ਵੀ ਜਿਹੜਾ ਸਾਨੂੰ ਸਹੀ ਜਗ੍ਹਾ ਦੀ ਨਿਸ਼ਾਨਦੇਹੀ ਕਰਾ ਦੇਵੇ, ਉਹਨੂੰ ਪੰਥ ਖਾਲਸਾ ਨਾਮ ਦੇਵੇਗਾ। ਇੱਕ ਖੀਸਾ ਨਾਂ ਦੀ ਮਾਈ ਹੋਈ ਜਿਹਦੀ 125 ਸਾਲ ਉਮਰ ਸੀ। ਉਹਨੇ ਆਣ ਕੇ ਸਿੰਘ ਸਾਹਿਬ ਨੂੰ ਨਮਸਕਾਰ ਕਰਕੇ ਆਖਿਆ, ਮਹਾਰਾਜ, ਜਿੱਥੇ ਸਾਹਿਬ ਜੀ ਦਾ ਸੀਸ ਕੁਰਬਾਨ ਹੋਇਆ ਨਾ ਸੰਗਤ ਉੱਤੋਂ, ਪੰਥ ਉੱਤੋਂ, ਸ੍ਰਿਸ਼ਟੀ ਉੱਤੋਂ, ਅਸੀਂ ਕਹਿੰਦੇ ਹਿੰਦ ਦੀ ਚਾਦਰ, ਪ੍ਰਗਟ ਭਏ ਗੁਰ ਤੇਗ ਬਹਾਦਰ, ਸਕਲ ਸ੍ਰਿਸ਼ਟ ਪੈ ਢਾਕੀ ਚਾਦਰ। ਉਹ ਸਾਰੀ ਸ੍ਰਿਸ਼ਟੀ ਦੀ ਚਾਦਰ ਹਨ। ਆਪਾਂ ਕੱਲੀ ਹਿੰਦ ਦੀ ਕਹਿ ਕੇ ਸਾਰ ਲੈਂਦੇ ਆ, ਪਰ ਸਤਿਗੁਰੂ ਦਾ ਪਰਉਪਕਾਰ ਵੱਡਾ। ਉਹ ਬੀਬੀ ਨੇ ਆਖਿਆ, ਖਾਲਸਾ ਜੀ, ਜਿੱਥੇ ਸਤਿਗੁਰੂ ਸਾਹਿਬ ਜੀ ਨੇ ਮਹਾਨ ਪਰਉਪਕਾਰ ਕੀਤਾ ਨਾ, ਉੱਥੇ ਸਾਡੇ ਵੱਡੇ ਦੀਵਾ ਜਗਾਉਂਦੇ ਆਏ ਆ। ਹੁਣ ਤੱਕ ਮੈਂ ਦੀਵਾ ਜਗਾ ਰਹੀ ਆ। ਉਹਨੇ ਉਹ ਬਿਲਕੁਲ ਨਿਸ਼ਾਨੀਆਂ ਹੂਬਹੂ ਖਾਲਸੇ ਨੂੰ ਵਿਖਾਈਆਂ। ਤੇ ਉੱਥੇ ਮਸੀਤ ਸੀ, ਪੰਗਾ ਖੜਾ ਹੋ ਗਿਆ ਭਈ ਅਸੀਂ ਇਹ ਸਥਾਨ ਨਹੀਂ ਦੇਣੇ। ਸਿੰਘ ਸਾਹਿਬ ਨੇ ਬਾਦਸ਼ਾਹ ਨੂੰ ਚਿੱਠੀ ਲਿਖੀ ਵੀ ਜਿਹੜਾ ਸਾਡੇ ਅੱਗੇ ਤੂੰ ਤੜਿੱਕ ਕਰੇਗਾ, ਸੋਧਾ ਲਾਉਣ ਲੱਗਿਆ ਅਸੀਂ ਮਿੰਟ ਨਹੀਂ ਲਾਉਣਾ। ਤੂੰ ਸਾਨੂੰ ਲਿਖ ਕੇ ਦੇ ਵੀ ਜਾਂ ਤੇ ਫੇਰ ਅਸੀਂ ਕਿਰਪਾਨ ਚੁੱਕ ਲੈਣੀ ਆ, ਨਹੀਂ ਤੇ ਸਾਨੂੰ ਸਾਡੇ ਸਥਾਨ ਪ੍ਰਗਟ ਕਰਨ ਦੇ। ਉਹਨੇ ਫਿਰ ਆਖਿਆ, ਖਾਲਸਾ ਜੀ, ਜਿੱਦਾਂ ਤੁਸੀਂ ਕਹੋ। ਇਸ ਤਰ੍ਹਾਂ ਰਕਾਬਗੰਜ ਸਾਹਿਬ ਵੀ ਪ੍ਰਗਟ ਹੋਇਆ ਤੇ ਸੀਸਗੰਜ ਸਾਹਿਬ ਵੀ ਪ੍ਰਗਟ ਹੋਇਆ। ਜਿਹੜਾ ਸੀਸਗੰਜ ਸਾਹਿਬ ਹੈ ਨਾ, ਇੱਥੇ ਮਸੀਤ ਸੀ ਤੇ ਉਹ ਅਗਲੇ ਵੀ ਆ ਗਏ। ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿੰਦਾ, ਕੋਈ ਵੀ ਧਾਰਮਿਕ ਸਥਾਨ ਹੋਵੇ ਉਹਦਾ ਅਦਬ ਬਰਕਰਾਰ ਰੱਖਣਾ ਚਾਹੀਦਾ। ਸਿੰਘ ਸਾਹਿਬ ਬਾਬਾ ਬਘੇਲ ਸਿੰਘ ਸਾਹਿਬ ਐਡੇ ਸਿਆਣੇ ਸੀ, ਉਹਨਾਂ ਆਖਿਆ ਵੀ ਸੱਜਣੋ, ਜੇ ਤੇ ਸਾਡੀ ਇੱਥੇ ਕੋਈ ਨਿਸ਼ਾਨੀ ਨਿਕਲ ਆਈ ਫਿਰ ਤੇ ਸਥਾਨ ਬਣੂ ਸਾਡਾ, ਤੇ ਜੇ ਤੁਹਾਡੀ ਕੋਈ ਨਿਸ਼ਾਨੀ ਆ ਤੇ ਜਿੱਦਾਂ ਦਾ ਅਸੀਂ ਆ ਢਾਵਾਂਗੇ ਇਹ ਤੋਂ ਸੋਹਣਾ ਬਣਾ ਕੇ ਤੁਹਾਨੂੰ ਦਿਆਂਗੇ। ਆਹ ਸ਼ਰਤ ਤੇ ਉਸ ਜਗ੍ਹਾ ਦੀ ਤਫਤੀਸ਼ ਸ਼ੁਰੂ ਹੋਈ।
ਤੇ ਨਿਸ਼ਾਨੀ ਕੀ ਨਿਕਲੀ? ਆਖਿਆ ਗਿਆ ਵੀ ਜਿੱਥੇ ਰਕਾਬਗੰਜ ਸਾਹਿਬ ਹੈ, ਥੱਲਿਓਂ ਗਾਗਰ ਨਿਕਲਣੀ ਸੀ ਮਹਾਰਾਜ ਜੀ ਦੇ ਅਸ਼ਟਪਾਂ ਵਾਲੀ। ਦੋ ਗਾਗਰਾਂ ਭਰੀਆਂ ਗਈਆਂ ਸਨ। ਉਹ ਜਦੋਂ ਪੁੱਟਿਆ ਗਿਆ ਤੇ ਗਾਗਰ ਨਿਕਲ ਆਈ, ਫੇਰ ਕਿਹਨੇ ਕੁਸਕਣਾ ਸੀ? ਤੇ ਜੇ ਉਹ ਕੁਸਕ ਵੀ ਜਾਂਦੇ ਤੇ ਵਿਗੜੇ ਤਿਗੜੇ ਦਾ ਡੰਡਾ ਪੀਰ ਤੇ ਹੈ ਹੀ ਆ ਨਾ, ਉਹ ਤੇ ਅੱਜ ਵੀ ਹੈਗਾ। ਫਿਰ ਖਾਲਸਾ ਜੀ ਏਦਾਂ ਸਰਦਾਰਾਂ ਨੇ ਇਹ ਪਾਵਨ ਸਥਾਨ ਪ੍ਰਗਟ ਕੀਤੇ ਆ। ਤੇ ਜਦੋਂ ਫਿਰ ਸਿੰਘ ਸਾਹਿਬ ਜੀ ਜਦੋਂ ਆਏ ਸੀ ਨਾ ਚੜ੍ਹ ਕੇ, ਉਦੋਂ ਇੱਥੇ ਕੋਈ ਅਮਨ ਅਮਾਨ ਨਹੀਂ ਸੀ, ਕੋਈ ਕਾਇਦਾ ਕਾਨੂੰਨ ਨਹੀਂ ਸੀ। ਬਾਦਸ਼ਾਹ ਸਿਰੇ ਦਾ ਨਸ਼ੇੜੀ ਸੀ, ਉਹਦਾ ਕੋਈ ਹੁਕਮ ਨਹੀਂ ਮੰਨਦਾ। ਜਿੱਥੇ ਆਪ ਮੁਹਾਰੀ ਹੋ ਜੇ ਪਰਜਾ ਤੇ ਜਿੱਥੇ ਬਾਗੀ ਹੋ ਜਾਣ ਸਲਾਹਕਾਰ, ਉਹ ਰਾਜ ਅੱਜ ਵੀ ਗਰਕਿਆ ਤੇ ਕੱਲ੍ਹ ਵੀ ਗਰਕਿਆ। ਉਹ ਜਿੰਨੇ ਉਹਦੇ ਮੰਤਰੀ ਸੰਤਰੀ ਸੀ, ਉਹਨੂੰ ਕੱਖ ਨਹੀਂ ਸਮਝਦੇ, ਉਹ ਵੀ ਵਿਚਾਰਾ ਦੇਣੀ ਕੱਟਣ ਡਿਆ ਸੀ। ਪਰ ਜਦੋਂ ਬਾਬਾ ਬਘੇਲ ਸਿੰਘ ਸਾਹਿਬ ਆਏ, ਇੱਕ ਬੜੀ ਕਮਾਲ ਦੀ ਗੱਲ ਆ, ਅੱਜ ਤੀਕ ਇਤਿਹਾਸ ਗਵਾਹੀ ਦਿੰਦਾ ਆ, ਇਹ ਦਿੱਲੀ ਤੇ ਜਿੰਨੇ ਹਮਲਾਵਰ ਆਏ, ਕੱਲਾ ਕੱਲਾ ਘਰ ਲੁੱਟਿਆ, ਕੱਲੀ ਕੱਲੀ ਲੰਬਾਰੀ ਲੁੱਟੀ। ਜਿਹੜੇ ਗਹਿਣੇ ਤੁਸੀਂ ਨੱਪੇ ਸੀ ਉਹ ਵੀ ਕੱਢੇ, ਜਿਹੜੇ ਤੁਸੀਂ ਕੰਨਾਂ 'ਚ ਪਾਏ ਸੀ ਅਗਲਿਆਂ ਧੂਹ ਧੂਹ ਕੇ ਖੋਹੇ, ਖੋਹ ਖੋਹ ਕੇ ਲਾਹੇ। ਐਦਾਂ ਹੁੰਦਾ ਰਿਹਾ ਦਿੱਲੀ ਨਾਲ। ਪਰ ਜਦੋਂ ਖਾਲਸਾ ਇੱਥੇ ਆਉਂਦਾ ਰਿਹਾ, ਉਦੋਂ ਦਿੱਲੀ ਵਾਲਿਆਂ ਨੂੰ ਪਤਾ ਸੀ ਵੀ ਇਹ ਲੁਟੇਰੇ ਨਹੀਂਗੇ, ਇਹਨਾਂ ਨੇ ਆਣ ਕੇ ਘਰ ਨਹੀਂ ਲੁੱਟਣੇ, ਇਹਨਾਂ ਨੇ ਖੋਹਾ ਖਵਾਈ ਨਹੀਂ ਕਰਨੀ। ਜਦੋਂ ਖਾਲਸਾ ਆਇਆ, ਮਜਨੂੰ ਦੇ ਟਿੱਲੇ ਬਹਿੰਦਾ ਰਿਹਾ, ਉੱਥੋਂ ਆਉਂਦੇ ਰਹੇ ਜਦੋਂ ਗੱਲਬਾਤ ਕਰਨੀ ਹੁੰਦੀ ਸੀ। ਖਾਲਸੇ ਨੇ ਇੱਕ ਵੀ ਦਿਨ, ਇੱਕ ਵੀ ਵਾਰ ਦਿੱਲੀ ਦਾ ਇੱਕ ਵੀ ਘਰ ਨਹੀਂ ਲੁੱਟਿਆ। ਇਹ ਦਿੱਲੀ ਵਾਲਿਆਂ ਨੂੰ ਪਤਾ ਸੀ, ਤਾਂ ਉਹ ਪੰਥ ਦੀ ਇੱਜ਼ਤ ਕਰਦੇ ਸੀ। ਬਾਦਸ਼ਾਹ ਨੇ ਖਾਲਸੇ ਨੂੰ ਚਿੱਠੀ ਘੱਲੀ ਭਈ ਬਾਬਾ ਬਘੇਲ ਸਿੰਘ ਸਾਹਿਬ ਨੂੰ ਆਖਿਆ ਵੀ ਆਓ ਤੇ ਮੈਂ ਤੁਹਾਨੂੰ ਮਿਲਣਾ ਚਾਹੁੰਦਾ। ਜਦੋਂ ਬਾਬਾ ਜੀ ਆਏ, ਸਾਰੇ ਬੰਨੇ ਕਾਇਦਾ ਕਾਨੂੰਨ ਕਾਮਯਾਬ ਹੋ ਗਿਆ। ਉਹ ਖਾਲਸਾ ਜੀ, ਇਹ ਗੱਲਾਂ ਵੀ ਚੱਲੀਆਂ ਭਈ ਬਾਦਸ਼ਾਹ ਸ਼ਾਹ ਆਲਮ ਤੇ ਆਹ ਕਿਲੇ ਦਾ ਹੀ ਬਾਦਸ਼ਾਹ ਆ, ਸਾਰੀ ਦਿੱਲੀ ਦਾ ਬਾਦਸ਼ਾਹ ਤੇ ਬਾਬਾ ਬਘੇਲ ਸਿੰਘ ਸਾਹਿਬ ਹੈ। ਯਾਨੀ ਇੰਨਾ ਪ੍ਰੇਮ ਵਿੱਚ ਦਿੱਲੀ ਵਾਲਿਆਂ ਉਹਨਾਂ ਦਾ ਬਚਨ ਮੰਨਿਆ। ਤੇ ਜਦੋਂ ਬਾਦਸ਼ਾਹ ਨੇ ਆਖਿਆ ਨਾ ਆਓ ਤੁਹਾਨੂੰ ਮਿਲਣਾ, ਬਾਬਾ ਜੀ ਕਹਿੰਦੇ ਅਸੀਂ ਨਹੀਂ ਆਉਣਾ। ਉਹਨੇ ਆਖਿਆ ਜੀ ਕਾਰਨ? ਬਾਬਾ ਜੀ, ਬਾਬਾ ਬਘੇਲ ਸਿੰਘ ਸਾਹਿਬ ਨੇ ਆਖਿਆ ਵੀ ਤੂੰ ਬਾਦਸ਼ਾਹ ਦਿੱਲੀ ਦਾ ਵਾ ਤੇ ਅਸੀਂ ਬਾਦਸ਼ਾਹ ਵਾਂ ਸਾਰੀ ਸ੍ਰਿਸ਼ਟੀ ਦੇ। ਜੇ ਅਸੀਂ ਤੇਰੇ ਅੱਗੇ ਆਏ ਤੇ ਸਾਨੂੰ ਸਲਾਮ ਕਰਨੀ ਪੈਣੀ ਆ, ਤੂੰ ਸਾਨੂੰ ਦੁਆ ਦੇਂਗਾ, ਸਾਨੂੰ ਤੇਰੀ ਦੁਆ ਨਹੀਂ ਚਾਹੀਦੀ। ਸਾਡੀ ਨਮਸਕਾਰ ਅਕਾਲ ਪੁਰਖ ਨੂੰ ਆ, ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ। ਅਸੀਂ ਤੈਨੂੰ ਮੱਥਾ ਨਹੀਂ ਟੇਕਣਾ, ਨਾ ਤੇਰੀ ਦੁਆ ਲੈਣੀ ਆ। ਉਹ ਕਹਿਣ ਲੱਗਾ, ਨਾ ਮੱਥਾ ਟੇਕਿਓ, ਨਾ ਨਹੀਂ ਦੁਆ ਦਿੰਦੇ ਤੁਹਾਨੂੰ, ਆਓ ਤੇ ਸਹੀ ਨਾ, ਤੁਹਾਨੂੰ ਮਿਲਣਾ। ਵੀ ਬਾਬਾ ਜੀ ਦੇ ਆਉਣ ਕਰਕੇ ਕਾਇਦਾ ਕਾਨੂੰਨ ਕਾਮਯਾਬ ਹੋ ਗਿਆ ਸੀ। ਫਿਰ ਬਾਬਾ ਜੀ ਨੂੰ ਉਹਨੇ ਬੇਨਤੀ ਕੀਤੀ ਵੀ ਆਓ। ਬਾਬਾ ਜੀ ਕਹਿੰਦੇ, ਮੈਂ ਇਕੱਲੇ ਨੇ ਨਹੀਂ ਆਉਣਾ, ਮੇਰੇ ਨਾਲ 4000 ਸ਼ਸਤਰਧਾਰੀ ਫੌਜ ਆ, ਸਾਰੇ ਦੇ ਸਾਰੇ ਹੀ ਆਉਣਗੇ। ਉਹਨੇ ਆਖਿਆ ਜੀ ਇਹ ਵੀ ਮਨਜ਼ੂਰ ਆ। ਫਿਰ ਖਾਲਸਾ ਜੀ, ਜਿੱਦਾਂ ਅੱਜ ਅਸੀਂ ਵੇਖਿਆ ਨਾ ਭਈ ਨਿਸ਼ਾਨ, ਨਗਾਰੇ, ਧੌਂਸੇ, ਹਾਥੀ ਤੇ ਫੌਜਾਂ, ਜਥੇਦਾਰ, ਜੰਗੀ ਜਰਨੈਲ, ਜਿੱਦਾਂ ਅੱਜ ਆਪਾਂ ਆਏ ਆ, ਐਦਾਂ ਫਿਰ ਖਾਲਸਾ ਆ ਰਿਹਾ ਸੀ।
ਤੇ ਉਦੋਂ ਦਿੱਲੀ ਦਾ ਕੱਲਾ ਕੱਲਾ ਬਾਲ ਬੱਚਾ ਬੁੱਢਾ ਹਰ ਇੱਕ ਬੰਦਾ ਵੇਂਹਦਾ ਸੀ ਤੇ ਹੱਥ ਜੁੜਦੇ ਸੀ। ਕੋਈ ਟਾਈਮ ਜਦੋਂ ਇਹਨਾਂ ਹੀ ਗਲੀਆਂ ਥਾਣੀ ਸਿੰਘ ਸਾਹਿਬ ਬਾਬਾ ਬੰਦਾ ਸਿੰਘ ਬਹਾਦਰ ਦਾ ਜਲੂਸ ਲੰਘਿਆ ਸੀ। ਬਾਬਾ ਜੀ ਪਿੰਜਰੇ 'ਚ ਬੰਦ ਸਨ, ਦਿੱਲੀ ਦੇ ਲੋਕ ਹੱਸਦੇ ਸਨ। ਬਾਬਾ ਜੀ ਪਿੰਜਰੇ 'ਚ ਕੈਦ ਸਨ। ਇੱਕ ਉਹ ਦਿਨ ਸੀ, ਇੱਕ ਇਹ ਦਿਨ ਸੀ ਜਿੱਦਣ ਬਾਬਾ ਬਘੇਲ ਸਿੰਘ ਸਾਹਿਬ ਹਾਥੀ ਤੇ ਟੌਰ ਨਾਲ ਸਜੇ। ਬਾਬਾ ਜੀ ਦੇ ਅੱਗੇ ਬੈਰਕਾਂ, ਬਾਬਾ ਜੀ ਦੇ ਨਾਲ ਨਿਸ਼ਾਨ, ਨਗਾਰੇ, ਧੌਂਸੇ, ਫੌਜਾਂ, ਜਰਨੈਲ। ਜਦੋਂ ਐਦਾਂ ਬਾਬਾ ਜੀ ਆਏ ਤੇ ਦਿੱਲੀ ਵਾਲੇ ਹੱਥ ਵੀ ਜੋੜਦੇ ਸੀ ਤੇ ਫੁੱਲ ਵੀ ਸੁੱਟਦੇ ਸੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆ ਹੁਣ ਬੋਲੇ ਆ ਸ਼ਹੀਦ। ਇਹ ਗਿਣੀ ਮਿਥੀ ਗੱਲ ਥੋੜ੍ਹੀ ਹੁੰਦੀ ਆ, ਜਿਹਦੇ ਅੰਦਰੋਂ ਆਉਂਦੀ, ਉਹਦੇ ਹੀ ਬਾਹਰੋਂ ਆਉਂਦੀ ਆ। ਫਿਰ ਐਦਾਂ ਖਾਲਸਾ ਦਿੱਲੀ ਦੀਆਂ ਗਲੀਆਂ ਥਾਣੀ ਲੰਘਿਆ। ਤੇ ਜਦੋਂ ਬਾਬਾ ਬਘੇਲ ਸਿੰਘ ਸਾਹਿਬ ਗਏ ਨਾ ਉਹਦੇ ਦਰਬਾਰ 'ਚ, ਹੁਣ ਫੌਜਾਂ ਬੜੀਆਂ ਸੀ ਤੇ ਫੌਜਾਂ ਜਿਹੜੀਆਂ ਕਰਾਰੀਆਂ ਹੀ ਹੁੰਦੀਆਂ ਆ। ਢਿੱਲੀ ਮਿੱਠੀ ਫੌਜ ਹੋਏਗੀ ਤੇ ਕਿਹਨੇ ਮੰਨਣੀ ਆ? ਫੌਜ ਚੁਸਤ ਚਲਾਕ ਤਿਆਰ ਬਰ ਤਿਆਰ ਹੀ ਹੁੰਦੀ ਆ। ਸਾਰੀਆਂ ਫੌਜਾਂ ਰਹੀਆਂ ਬਾਹਰ, ਅੱਜ ਦਾ ਮੈਦਾਨ ਆ ਇੱਥੇ ਹੀ। ਚਾਰ ਸਿੰਘ ਬਾਬਾ ਬਘੇਲ ਸਿੰਘ ਸਾਹਿਬ ਦੇ ਨਾਲ ਅੰਦਰ ਗਏ। ਉਹ ਜਦੋਂ ਬਾਦਸ਼ਾਹ ਬਾਬਾ ਜੀ ਫਿਰ ਏਦਾਂ ਟੌਰ ਨਾਲ ਖਲੋਤੇ ਵੀ ਮੱਥਾ ਤੇ ਤੈਨੂੰ ਟੇਕਣਾ ਨਹੀਂ। ਉਹਨੇ ਫਿਰ ਏਦਾਂ ਹੱਥ ਜੋੜ ਕੇ ਨਮਸਕਾਰ ਕੀਤੀ ਤੇ ਬਾਬਾ ਜੀ ਨੂੰ ਬੜੇ ਸਤਿਕਾਰ ਨਾਲ ਬਿਠਾਇਆ। ਉਹਨੇ ਆਖਿਆ, ਖਾਲਸਾ ਜੀ, ਤੁਹਾਡੇ ਗੁਰੂ ਨੇ ਇਹੋ ਜਿਹਾ ਕੀ ਤੁਹਾਨੂੰ ਦੇ ਦਿੱਤਾ ਆ ਵੀ ਮੇਰੇ ਕੋਲ ਤੇ ਮੇਰੀ ਆਵਾਮ ਮੰਨੀ ਨਹੀਂ, ਤੁਹਾਡੇ ਆਉਂਦਿਆਂ ਮੇਰਾ ਸਾਰਾ ਕਾਇਦਾ ਕਾਨੂੰਨ ਬਹਾਲ ਹੋ ਗਿਆ। ਬਾਬਾ ਜੀ ਨੇ ਆਖਿਆ, ਬਾਦਸ਼ਾਹ, ਇਹ ਖਾਲਸੇ ਦੀ ਦੂਰ ਅੰਦੇਸ਼ੀ ਆ, ਤੂੰ ਧੱਕੇ ਨਾਲ ਕਰਾਉਣਾ, ਧੱਕੇ ਨਾਲ ਤੇ ਜਾਨਵਰ ਵੀ ਵਿਰ ਜਾਂਦੇ ਆ, ਬੰਦੇ ਕਿੱਥੇ ਮੰਨਦੇ? ਫਿਰ ਉਹਨੇ ਖਾਲਸੇ ਦਾ ਦਰਸ਼ਨ ਕੀਤਾ, ਫਿਰ ਘੋੜੇ, ਮਾਇਆ, ਖਜ਼ਾਨਾ ਬਾਬਾ ਬਘੇਲ ਸਿੰਘ ਸਾਹਿਬ ਨੂੰ ਭੇਟ ਕੀਤਾ। ਇਹ ਇਤਿਹਾਸ ਅਗਲਾ ਆ, ਇੱਥੋਂ ਤੱਕ ਤੇ ਸੁਣਾਇਆ ਗਿਆ ਵੀ ਦਿੱਲੀ ਫਤਿਹ ਹੋਈ, ਪਰ ਇਹ ਬਾਅਦ ਦੀ ਗੱਲ ਸੀ। ਮੈਨੂੰ ਲੱਗਾ ਮੇਰਾ ਟਾਈਮ ਹੈ।